ਸਤਿ ਸ੍ਰੀ ਅਕਾਲ ਜੀ, Punjabi Rishte YouTube channel ਦੇਖ ਰਹੇ ਸਾਰੇ ਦਰਸ਼ਕਾਂ ਦਾ ਇੱਕ ਵਾਰ ਅਸੀਂ ਫਿਰ ਤੋਂ ਸਵਾਗਤ ਕਰਦੇ ਹਾਂ। ਅੱਜ ਅਸੀਂ ਤੁਹਾਡੇ ਲਈ ਪੂਰੇ ਵੀਹ ਰਿਸ਼ਤੇ ਲੈ ਕੇ ਹਾਜ਼ਰ ਹੋਏ ਹਾਂ ਜੀ। ਇਹਨਾਂ ਰਿਸ਼ਤਿਆਂ ਦੀ ਆਪਾਂ ਵਿਸਥਾਰ ਦੇ ਨਾਲ ਗੱਲਬਾਤ ਕਰਾਂਗੇ। ਸਭ ਤੋਂ ਪਹਿਲਾਂ ਜਿਹੜੇ ਅੱਜ ਸਾਡੇ ਚੈਨਲ ਤੇ ਪਹਿਲੀ ਵਾਰ ਆਏ ਨੇ, ਚੈਨਲ ਨੂੰ ਸਬਸਕ੍ਰਾਈਬ ਤੇ ਵੀਡੀਓ ਨੂੰ ਲਾਈਕ ਜ਼ਰੂਰ ਕਰ ਦਿਓ ਜੀ, ਤਾਂ ਕਿ ਆਉਣ ਵਾਲੇ ਹਰ ਰਿਸ਼ਤੇ ਦੀ ਜਾਣਕਾਰੀ ਤੁਹਾਡੇ ਕੋਲ ਸਭ ਤੋਂ ਪਹਿਲਾਂ ਪਹੁੰਚ ਸਕੇ। ਅਸੀਂ ਆਪਣੇ ਚੈਨਲ ਤੇ ਕੁੜੀਆਂ ਦੇ ਰਿਸ਼ਤੇ ਦੀ ਐਡ ਬਿਲਕੁਲ ਫ੍ਰੀ ਦੇ ਵਿੱਚ ਪਾਉਂਦੇ ਹਾਂ ਜੀ। ਜੇਕਰ ਤੁਸੀਂ ਆਪਣੇ ਰਿਸ਼ਤੇ ਦੀ ਐਡ ਪਵਾਉਣੀ ਹੈ ਤਾਂ ਸਾਡਾ WhatsApp ਵਾਲਾ ਨੰਬਰ ਲਗਾਤਾਰ ਸਕਰੀਨ ਤੇ ਚੱਲ ਰਿਹਾ ਹੈ ਜੀ। ਤੁਸੀਂ ਸਾਨੂੰ ਉਸ ਤੇ WhatsApp message ਭੇਜ ਕੇ ਅੱਜ ਹੀ ਆਪਣੇ ਰਿਸ਼ਤੇ ਦੀ ਐਡ ਪਵਾ ਕੇ ਆਪਣੇ ਲਈ ਚੰਗਾ ਜੀਵਨ ਸਾਥੀ ਲੱਭ ਸਕਦੇ ਹੋ। ਤੁਸੀਂ ਕਿਹੜੇ ਸ਼ਹਿਰ ਤੋਂ ਸਾਡੇ ਇਸ ਪ੍ਰੋਗਰਾਮ ਨੂੰ ਦੇਖ ਰਹੇ ਹੋ ਤੇ ਕਿਸ ਤਰ੍ਹਾਂ ਦੇ ਰਿਸ਼ਤੇ ਦੀ ਤੁਸੀਂ ਭਾਲ ਵਿੱਚ ਹੋ, ਇਹ ਵੀ ਕਮੈਂਟਾਂ ਦੇ ਵਿੱਚ ਜਰੂਰ ਦੱਸੋ ਜੀ, ਤਾਂ ਕਿ ਸਾਨੂੰ ਵੀ ਪਤਾ ਲੱਗ ਸਕੇ ਤੇ ਅਸੀਂ ਅਗਲੇ ਪ੍ਰੋਗਰਾਮ ਦੇ ਵਿੱਚ ਤੁਹਾਡੇ ਲਈ ਤੁਹਾਡੀ ਪਸੰਦ ਦਾ ਰਿਸ਼ਤਾ ਲੈ ਕੇ ਹਾਜ਼ਰ ਹੋ ਸਕੀਏ। ਆਓ ਗੱਲ ਕਰਦੇ ਹਾਂ ਅੱਜ ਦੇ ਆਪਣੇ ਇਸ ਖਾਸ ਪ੍ਰੋਗਰਾਮ ਦੀ। ਪਹਿਲਾ ਰਿਸ਼ਤਾ ਕਰ ਲਓ ਜੀ ਨੋਟ ਆਪਣਾ। ਜੱਟ ਸਿੱਖ ਪਰਿਵਾਰ ਦੇ ਵਿੱਚੋਂ ਕੁੜੀ ਦਾ ਰਿਸ਼ਤਾ, ਪੜ੍ਹਾਈ ਐਮ ਬੀ ਏ ਕੀਤੀ ਹੋਈ ਹੈ, ਕੱਦ ਪੰਜ ਫੁੱਟ ਛੇ ਇੰਚ, ਬਰਨਾਲੇ ਤੋਂ ਕੁੜੀ ਹੈ ਜੀ, ਉਮਰ ਨਵੰਬਰ ਉੱਨੀ ਸੌ ਅਠਾਨਵੇਂ, ਗੋਤ ਸਿੱਧੂ, ਕੁੜੀ ਕੈਨੇਡਾ ਦੇ ਵਿੱਚ ਸਟੂਡੈਂਟ ਹੈ, ਸੋਹਣੀ ਤੇ ਸਿਆਣੀ ਕੁੜੀ ਹੈ। ਕੁੜੀ ਕੈਨੇਡਾ ਬਰੈਂਪਟਨ ਦੇ ਵਿੱਚ ਰਹਿੰਦੀ ਹੈ। ਲੜਕੀ ਦੇ ਪਿਤਾ ਸਰਕਾਰੀ ਨੌਕਰੀ ਕਰਦੇ ਨੇਗੇ, ਇੱਕ ਭਰਾ ਉਹ ਵੀ ਕੈਨੇਡਾ ਦੇ ਵਿੱਚ ਹੈ ਜੀ। ਰਿਸ਼ਤਾ ਚਾਹੀਦਾ ਜੱਟ ਸਿੱਖ ਪਰਿਵਾਰ ਦੇ ਵਿੱਚੋਂ, ਮੁੰਡਾ ਕੈਨੇਡਾ ਦਾ ਪੀਆਰ ਹੋਵੇ, ਪੱਗ ਮੁੰਡਾ ਲਾਜ਼ਮੀ ਬੰਨ੍ਹਦਾ ਹੋਵੇ, ਜ਼ਮੀਨ ਦੇ ਪੰਜ ਸੱਤ ਕਿੱਲੇ ਹੋਣ। ਫਤਿਹਗੜ੍ਹ ਸਾਹਿਬ, ਲੁਧਿਆਣਾ ਇਹ ਏਰੀਆ ਨੂੰ ਪਹਿਲ ਹੈ ਜੀ। ਮੈਰਿਜ ਬਿਊਰੋ ਵਾਲੇ ਵੀਰ ਫੋਨ ਨਾ ਕਰਨ। ਪਰਿਵਾਰ ਦਾ ਅੱਠ ਅੰਕਾਂ ਦਾ ਨੰਬਰ ਲਗਾਤਾਰ ਸਕਰੀਨ ਤੇ ਚੱਲ ਰਿਹਾ ਹੈ। ਜੇਕਰ ਤੁਹਾਡੀ ਕਿਸੇ ਵੀ ਰਿਸ਼ਤੇ ਦੇ ਨਾਲ ਮੈਚਿੰਗ ਹੁੰਦੀ ਹੈ ਤਾਂ ਉਹ ਰਿਸ਼ਤੇ ਦਾ ਸਕਰੀਨਸ਼ਾਟ ਲੈ ਕੇ ਤੁਸੀਂ ਸਾਨੂੰ WhatsApp ਤੇ ਮੈਸੇਜ ਭੇਜੋ, ਅਸੀਂ ਪਰਿਵਾਰ ਦਾ ਪੂਰਾ ਨੰਬਰ ਦੇ ਦੇਵਾਂਗੇ। ਅਸੀਂ ਪ੍ਰਾਈਵੇਸੀ ਨੂੰ ਪੂਰਾ ਮੇਨਟੇਨ ਰੱਖਦੇ ਹੋਏ ਕਿਸੇ ਦੀ ਵੀ ਨਿੱਜੀ ਜਾਣਕਾਰੀ ਆਪਣੇ ਚੈਨਲ ਤੇ ਸ਼ੇਅਰ ਨਹੀਂ ਕਰਦੇ। ਜੇਕਰ ਤੁਹਾਡੀ ਰਿਸ- ਕਿਸੇ ਰਿਸ਼ਤੇ ਨਾਲ ਮੈਚਿੰਗ ਹੁੰਦੀ ਹੈ ਤਾਂ ਤੁਸੀਂ ਸਾਨੂੰ WhatsApp ਤੇ ਮੈਸੇਜ ਭੇਜ ਕੇ ਪਰਿਵਾਰ ਦਾ ਪੂਰਾ ਨੰਬਰ ਲੈ ਸਕਦੇ ਹੋ। ਅਗਲਾ ਰਿਸ਼ਤਾ ਕਰ ਦਿਓ ਨੋਟ। ਰਾਮਗੜ੍ਹੀਏ ਪਰਿਵਾਰ ਦੇ ਵਿੱਚੋਂ ਮੁੰਡੇ ਦਾ ਰਿਸ਼ਤਾ ਜੀ, ਬੀਕਾਮ ਪੜ੍ਹਾਈ ਕੀਤੀ ਹੋਈ ਹੈ, ਕੱਦ ਪੰਜ ਫੁੱਟ ਸੱਤ ਇੰਚ, ਉਮਰ ਸੱਤ ਸੱਤ ਉੱਨੀ ਸੌ ਸਤਾਨਵੇਂ, ਏਰੀਆ ਮੰਡੀ ਗੋਬਿੰਦਗੜ੍ਹ, ਗੋਤ ਜੰਡੂ। ਮੁੰਡਾ ਅਕਾਊਂਟੈਂਟ ਦੀ ਜੌਬ ਕਰਦਾ ਜੀ, ਛਿਆਹਠ ਹਜ਼ਾਰ ਰੁਪਇਆ ਪ੍ਰਤੀ ਮਹੀਨਾ ਤਨਖਾਹ। ਮੁੰਡਾ ਰਾਧਾ ਸੁਆਮੀ ਪਰਿਵਾਰ ਅ, ਪਰਿਵਾਰ ਰਾਧਾ ਸੁਆਮੀ ਨੂੰ ਮੰਨਦਾ ਹੈ। ਰਿਸ਼ਤਾ ਚਾਹੀਦਾ, ਕੁੜੀ ਵਧੀਆ ਪੜ੍ਹਾਈ ਕੀਤੀ ਹੋਵੇ, ਪਰਿਵਾਰ ਦੀ ਕੋਈ ਮੰਗ ਨਹੀਂ। ਮੈਰਿਜ ਬਿਊਰੋ ਵਾਲੇ ਸੰਪਰਕ ਨਾ ਕਰਨ ਜੀ। ਪਰਿ- ਪਰਿਵਾਰ ਦਾ ਪੂਰਾ ਨੰਬਰ ਲਗਾਤਾਰ ਸਕਰੀਨ ਤੇ ਚੱਲ ਰਿਹਾ ਹੈ, ਤੁਸੀਂ ਪਰਿਵਾਰ ਦੇ ਨਾਲ ਸਿੱਧੀ ਫੋਨ ਤੇ ਗੱਲਬਾਤ ਕਰ ਸਕਦੇ ਹੋ ਜੇਕਰ ਤੁਹਾਡੀ ਇਸ ਰਿਸ਼ਤੇ ਦੇ ਨਾਲ ਮੈਚਿੰਗ ਹੁੰਦੀ ਹੈ। ਤੁਸੀਂ ਸਾਰੇ ਵਧਾਈ ਦੇ ਪਾਤਰ ਹੋ ਜੀ। ਅੱਜ ਤੁਹਾਡੇ ਪਿਆਰ ਦੇ ਸਦਕੇ ਸਾਡੇ YouTube channel ਤੇ ਦਸ ਹਜ਼ਾਰ ਸਬਸਕ੍ਰਾਈਬਰ ਹੋ ਗਿਆ ਜੀ। ਇਸੇ ਤਰ੍ਹਾਂ ਤੁਸੀਂ ਸਾਨੂੰ ਪਿਆਰ ਕਰਦੇ ਰਹੋ, ਅਸੀਂ ਤੁਹਾਡੇ ਲਈ ਨਵੇਂ-ਨਵੇਂ ਰਿਸ਼ਤੇ ਲੈ ਕੇ ਹਾਜ਼ਰ ਹੁੰਦੇ ਰਹਾਂਗੇ। ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਆ ਕਰੋ ਤਾਂ ਕਿ ਅਸੀਂ ਵੱਧ ਤੋਂ ਵੱਧ ਰਿਸ਼ਤੇ ਤੁਹਾਡੇ ਲਈ ਲੈ ਕੇ ਆਈਏ। ਅਗਲਾ ਰਿਸ਼ਤਾ ਕਰ ਲਓ ਜੀ ਨੋਟ ਆਪਣਾ। ਪ੍ਰਜਾਪਤੀ ਕਾਸਟ ਦੇ ਵਿੱਚੋਂ ਕੁੜੀ ਦਾ ਰਿਸ਼ਤਾ ਹੈ, ਪੜ੍ਹਾਈ ਐਮ ਏ ਕੀਤੀ ਹੋਈ ਹੈ ਹਿਸਟਰੀ ਦੇ ਨਾਲ, ਕੱਦ ਪੰਜ ਫੁੱਟ ਇੱਕ ਇੰਚ, ਏਰੀਆ ਮੰਡੀ ਗੋਬਿੰਦਗੜ੍ਹ, ਉਮਰ ਸੱਤ ਸੱਤ ਉੱਨੀ ਸੌ ਸਤਾਨਵੇਂ, ਗੋਤ ਡਾਲ, ਇੱਕ ਭਰਾ ਇੰਗਲੈਂਡ ਦੇ ਵਿੱਚ ਹੈ। ਕੁੜੀ ਦਾ ਤਲਾਕ ਹੋਇਆ ਹੈ। ਕੁੜੀ ਸੋਹਣੀ ਹੈ ਪਰ ਕੋਈ ਬੱਚਾ ਨਹੀਂ ਹੈਗਾ। ਪਰਿਵਾਰ ਨੂੰ ਜਾਤੀ ਬੰਧਨ ਕੋਈ ਨਹੀਂ ਹੈਗਾ ਜੀ। ਮੁੰਡਾ ਚਾਲੀ ਤੋਂ ਪੰਤਾਲੀ ਸਾਲ ਦਾ ਹੋਵੇ, ਚਾਹੇ ਤਲਾਕਸ਼ੁਦਾ ਹੋਵੇ, ਸਿਰਫ ਐਨ ਆਰ ਆਈ ਹੀ ਸੰਪਰਕ ਕਰਨ ਜੀ। ਕੁੜੀ ਦਾ ਸਾਰਾ ਪਰਿਵਾਰ ਬਾਹਰ ਹੈ। ਪੂਰਾ ਨੰਬਰ ਸਕਰੀਨ ਤੇ ਅੱਠ ਅੰਕਾਂ ਦੇ ਵਿੱਚ ਦਿੱਤਾ ਹੈ। ਪੂਰਾ ਨੰਬਰ ਤੁਸੀਂ ਸਾਨੂੰ WhatsApp ਤੇ ਮੈਸੇਜ ਭੇਜ ਕੇ ਲੈ ਸਕਦੇ ਹੋ। ਜਲਦੀ ਜਲਦੀ ਤੁਸੀਂ ਰਿਸ਼ਤਿਆਂ ਦਾ ਸਕਰੀਨਸ਼ਾਟ ਲੈ ਲਿਆ ਕਰੋ ਜੀ। ਜੇਕਰ ਅਸੀਂ ਹੌਲੀ ਹੌਲੀ ਰਿਸ਼ਤੇ ਦੱਸ ਦਿਆਂਗੇ ਤਾਂ ਇਹ ਪ੍ਰੋਗਰਾਮ ਬਹੁਤ ਲੰਬਾ ਚਲਿਆ ਜਾਂਦਾ ਹੈਗਾ। ਇਸ ਲਈ ਅਸੀਂ ਪ੍ਰੋਗਰਾਮ ਰਿਸ਼ਤੇ ਨੂੰ ਆਪਣੀ ਸਪੀਡ ਦੇ ਵਿੱਚ ਰੱਖ ਕੇ ਬੋਲਦੇ ਹਾਂ ਜੀ, ਤਾਂ ਕਿ ਸਾਰੇ ਰਿਸ਼ਤੇ ਆਪਣੇ ਕਵਰ ਹੋ ਸਕਿਆ ਕਰਨ। ਅਗਲਾ ਰਿਸ਼ਤਾ ਕਰ ਲਓ ਜੀ ਨੋਟ। ਨਾਮ ਸਿੰਘ, ਪੜ੍ਹਾਈ ਬੀ ਸੀ ਏ ਕੀਤੀ ਹੋਈ, ਜੱਟ ਸਿੱਖ ਪਰਿਵਾਰ ਦੇ ਵਿੱਚੋਂ ਮੁੰਡਾ ਹੈ, ਕੱਦ ਪੰਜ ਫੁੱਟ ਨੌਂ ਇੰਚ, ਪਟਿਆਲਾ ਏਰੀਆ, ਉਮਰ ਉੱਨੀ ਸੌ ਪਚਾਨਵੇਂ, ਗੋਤ ਮਰਾਹੜ, ਜ਼ਮੀਨ ਦੇ ਚਾਰ ਕਿੱਲੇ ਨੇ, ਕੋਈ ਭੈਣ ਭਰਾ ਨਹੀਂ ਹੈਗਾ ਜੀ, ਇਕੱਲਾ ਮੁੰਡਾ। ਮੁੰਡੇ ਦੇ ਪਿਤਾ ਪੰਜਾਬ ਪੁਲਿਸ ਦੇ ਵਿੱਚ ਸਬ ਇੰਸਪੈਕਟਰ ਦੀ ਨੌਕਰੀ ਕਰਦੇ ਨੇ। ਮੁੰਡਾ ਪੰਜਾਬ ਪੁਲਿਸ ਦੇ ਵਿੱਚ ਸਿਪਾਹੀ ਦੀ ਨੌਕਰੀ ਕਰਦਾ ਹੈ। ਰਿਸ਼ਤਾ ਚਾਹੀਦਾ ਜੀ, ਕੁੜੀ ਸਰਕਾਰੀ ਨੌਕਰੀ ਕਰਦੀ ਹੋਵੇ, ਸਰਕਾਰੀ ਨੌਕਰੀ ਕਰਦੀ ਹੋਵੇ, ਪੰਜਾਬ ਦੇ ਵਿੱਚੋਂ ਕਿਸੇ ਵੀ ਸ਼ਹਿਰ ਦੀ ਸ਼ਹਿਰ ਦੀ ਹੋਵੇ। ਪਰਿਵਾਰ ਦਾ ਪੂਰਾ ਨੰਬਰ ਅਸੀਂ ਸਕਰੀਨ ਤੇ ਲਗਾਤਾਰ ਚੱਲ ਰਿਹਾ ਹੈ ਜੀ। ਪਰਿਵਾਰ ਦੇ ਨਾਲ ਤੁਸੀਂ ਫੋਨ ਤੇ ਸਿੱਧੀ ਗੱਲਬਾਤ ਕਰ ਸਕਦੇ ਹੋ ਜੇਕਰ ਤੁਹਾਡੀ ਇਸ ਰਿਸ਼ਤੇ ਦੇ ਨਾਲ ਮੈਚਿੰਗ ਹੁੰਦੀ ਹੈ। ਸਾਡੇ ਚੈਨਲ ਰਾਹੀਂ ਬਹੁਤ ਚੰਗਾ ਰਿਸਪੌਂਸ ਮਿਲ ਰਿਹਾ ਜੀ। ਬਹੁਤ ਵਧੀਆ ਵਧੀਆ ਪਰਿਵਾਰਾਂ ਦੇ ਰਿਸ਼ਤੇ ਸਾਡੇ ਕੋਲ ਆਉਂਦੇ ਨੇ ਤੇ ਪਰਿਵਾਰਾਂ ਦੇ ਮੇਲ ਵੀ ਹੁੰਦੇ ਨੇਗੇ। ਜੇ ਤੁਸੀਂ ਆਪਣੇ ਰਿਸ਼ਤੇ ਦੀ ਐਡ ਪਵਾਉਣੀ ਹੈਗੀ ਤਾਂ ਸਾਡਾ ਨੰਬਰ ਲਗਾਤਾਰ ਸਕਰੀਨ ਤੇ ਚੱਲ ਰਿਹਾ ਹੈ ਜੀ। ਤੁਸੀਂ ਸਾਨੂੰ WhatsApp ਤੇ ਮੈਸੇਜ ਭੇਜੋ ਤੇ ਆਪਣੇ ਰਿਸ਼ਤੇ ਦੀ ਐਡ ਪਵਾ ਲਓ ਜੀ। ਅਗਲਾ ਰਿਸ਼ਤਾ ਕਰੋ ਜੀ ਨੋਟ ਆਪਣਾ। ਜੱਟ ਸਿੱਖ ਪਰਿਵਾਰ ਦੇ ਵਿੱਚੋਂ ਮੁੰਡੇ ਦਾ ਰਿਸ਼ਤਾ, ਦਸਵੀਂ ਕੀਤੀ ਹੋਈ ਆ, I T ਕੀਤੀ ਹੋਈ ਇਲੈਕਟ੍ਰੀਕਲ ਦੀ, ਕੱਦ ਪੰਜ ਫੁੱਟ ਨੌਂ ਇੰਚ, ਪਟਿਆਲਾ ਏਰੀਆ, ਉਮਰ ਉੱਨੀ ਸੌ ਇਕਾਨਵੇਂ, ਗੋਤ ਸਹੋਤੇ। ਮੁੰਡਾ ਪ੍ਰਾਈਵੇਟ ਜੌਬ ਕਰਦਾ ਤੇ ਨਾਲ ਮੁੰਡੇ ਦਾ ਆਪਣਾ ਚੰਗਾ ਬਿਜ਼ਨਸ ਹੈ ਜੀ। ਰਿਸ਼ਤਾ ਚਾਹੀਦਾ ਕੋਈ ਘਰੇਲੂ ਕੁੜੀ ਹੋਵੇ, ਜਾਤੀ ਬੰਧਨ ਕੋਈ ਨਹੀਂ ਹੈਗਾ ਜੀ, ਮੁੰਡਾ ਸਰਦਾਰ ਆ ਤੇ ਕੋਈ ਮੰਗ ਨਹੀਂ ਹੈਗੀ। ਪਰਿਵਾਰ ਦਾ ਪੂਰਾ ਨੰਬਰ ਲਗਾਤਾਰ ਸਕਰੀਨ ਤੇ ਚੱਲ ਰਿਹਾ ਜੀ। ਜੇ ਤੁਹਾਡੀ ਇਸ ਰਿਸ਼ਤੇ ਨਾਲ ਮੈਚਿੰਗ ਹੁੰਦੀ ਹੈ ਤਾਂ ਅਸੀਂ ਪਰਿਵਾਰ ਨਾਲ ਫੋਨ ਤੇ ਸਿੱਧੀ ਗੱਲਬਾਤ ਕਰ ਸਕਦੇ ਹੋ। ਆਪਣਾ ਅਗਲਾ ਰਿਸ਼ਤਾ ਕਰ ਲਓ ਜੀ ਨੋਟ। ਜੱਟ ਸਿੱਖ ਪਰਿਵਾਰ ਦੇ ਵਿੱਚੋਂ ਕੁੜੀ ਦਾ ਰਿਸ਼ਤਾ ਹੈ। ਪੜ੍ਹਾਈ ਗ੍ਰੈਜੂਏਸ਼ਨ ਤੇ ਮਾਸਟਰ ਡਿਗਰੀ ਕੀਤੀ ਹੋਈ ਹੈ, ਮਾਸਟਰ ਡਿਗਰੀ ਕੀਤੀ ਹੋਈ ਹੈ, ਕੱਦ ਪੰਜ ਫੁੱਟ ਤਿੰਨ ਇੰਚ, ਮਾਨਸਾ ਏਰੀਆ, ਉਮਰ ਉੱਨੀ ਸੌ ਛਿਆਨਵੇਂ, ਇੱਕ ਭੈਣ ਮੈਰਿਡ, ਇੱਕ ਭਰਾ ਮੈਰਿਡ ਆਸਟ੍ਰੇਲੀਆ ਦੇ ਵਿੱਚ, ਪਿਤਾ ਸਵਰਗਵਾਸ ਨੇ, ਸਰਕਾਰੀ ਰਿਟਾਇਰ ਸੀਗੇ, ਪੈਨਸ਼ਨ ਆਉਂਦੀ ਹੈ ਤੇ ਕੁੜੀ ਸੋਹਣੀ ਤੇ ਸਿਆਣੀ ਹੈ। ਕੁੜੀ ਘਰ ਦਾ ਸਾਰਾ ਕੰਮ ਕਰਦੀ ਹੈ। ਮੁੰਡਾ ਚਾਹੀਦਾ ਜੀ, ਮੁੰਡਾ ਸੰਗਰੂਰ ਜਾਂ ਬਰਨਾਲੇ ਏਰੀਏ ਤੋਂ ਹੀ ਹੋਵੇ। ਜੇ ਕੋਈ ਸਰਕਾਰੀ ਨੌਕਰੀ ਕਰਦਾ ਜਾਂ ਮੁੰਡਾ ਪ੍ਰਾਈਵੇਟ ਨੌਕਰੀ ਕਰਦਾ, ਪਰਿਵਾਰ ਰਿਸ਼ਤਾ ਲੈ ਲਵੇਗਾ। ਮੁੰਡੇ ਕੋਲ ਪੰਜ ਛੇ ਕਿੱਲੇ ਜ਼ਮੀਨ ਦੇ ਹੋਣ। ਲੜਕੀ ਦਾ ਪਰਿਵਾਰ ਵਿਆਹ ਤੇ ਵਧੀਆ ਖਰਚਾ ਕਰੇਗਾ ਜੀ। ਪਰਿਵਾਰ ਦਾ ਅੱਠ ਅੰਕਾਂ ਦਾ ਨੰਬਰ ਲਗਾਤਾਰ ਸਕਰੀਨ ਤੇ ਚੱਲ ਰਿਹਾ ਹੈ। ਤੁਸੀਂ ਸਾਨੂੰ WhatsApp ਤੇ ਇਸ ਰਿਸ਼ਤੇ ਦਾ ਸਕਰੀਨਸ਼ਾਟ ਭੇਜ ਕੇ ਪਰਿਵਾਰ ਦਾ ਪੂਰਾ ਨੰਬਰ ਲੈ ਕੇ ਸਿੱਧੀ ਗੱਲਬਾਤ ਕਰ ਸਕਦੇ ਹੋ ਜੀ। ਗੱਲ ਕਰਦੇ ਹਾਂ ਆਪਣੇ ਅਗਲੇ ਰਿਸ਼ਤੇ ਦੇ ਬਾਰੇ। ਰਵਿਦਾਸ ਕਾਸਟ ਦੇ ਵਿੱਚੋਂ ਕੁੜੀ ਦਾ ਰਿਸ਼ਤਾ। ਕੁੜੀ ਨੇ ਐਮ ਬੀ ਏ ਤੇ ਐਮ ਐਡ ਕੀਤੀ ਹੋਈ ਆ, ਕੱਦ ਪੰਜ ਫੁੱਟ ਤਿੰਨ ਇੰਚ, ਲੁਧਿਆਣਾ ਏਰੀਆ, ਉਮਰ ਉੱਨੀ ਸੌ ਚੁਰਾਸੀ, ਗੋਤ ਚੁੰਬਰ ਤੇ ਕੁੜੀ ਪ੍ਰਾਈਵੇਟ ਪ੍ਰੋਫੈਸਰ ਦੀ ਜੌਬ ਕਰਦੀ ਹੈ, ਵਧੀਆ ਤਨਖਾਹ, ਕੁੜੀ ਨੇ ਚੰਗੀ ਪੜ੍ਹਾਈ ਕੀਤੀ ਹੋਈ ਹੈ ਤੇ ਕੁੜੀ ਅਨਮੈਰਿਡ ਹੈ ਜੀ। ਰਿਸ਼ਤਾ ਚਾਹੀਦਾ, ਮੁੰਡਾ ਸਰਕਾਰੀ ਜਾਂ ਕੋਈ ਪ੍ਰਾਈਵੇਟ ਨੌਕਰੀ ਕਰਦਾ ਹੋਵੇ ਤੇ ਜਾਂ ਕੋਈ ਮੁੰਡੇ ਦਾ ਆਪਣਾ ਵਧੀਆ ਕਾਰੋਬਾਰ ਹੋਵੇ, ਜਾਂ ਮੁੰਡੇ ਦੇ ਮੁੰਡੇ ਦੀ ਪੜ੍ਹਾਈ ਕੁੜੀ ਦੇ ਬਰਾਬਰ ਕੀਤੀ ਹੋਵੇ। ਜੇ ਮੁੰਡਾ ਸਰਕਾਰੀ ਨੌਕਰੀ ਕਰਦਾ ਹੈ ਤਾਂ ਮੁੰਡਾ ਕੋਈ ਤਲਾਕਸ਼ੁਦਾ ਹੋਵੇ, ਉਹ ਵੀ ਪਰਿਵਾਰ ਦੇ ਨਾਲ ਸੰਪਰਕ ਕਰ ਸਕਦੇ ਨੇ। ਅਗਲਾ ਰਿਸ਼ਤਾ ਕਰ ਲਓ ਨੋਟ ਆਪਣਾ। ਜੱਟ ਸਿੱਖ ਪਰਿਵਾਰ ਦੇ ਵਿੱਚੋਂ ਮੁੰਡੇ ਦਾ ਰਿਸ਼ਤਾ ਹੈ, ਬੀਏ ਕੀਤੀ ਹੋਈ ਹੈ, ਐਲਐਲਬੀ ਤੇ ਡਿਪਲੋਮਾ ਕੀਤਾ ਹੋਇਆ, ਕੱਦ ਪੰਜ ਫੁੱਟ ਦਸ ਇੰਚ, ਬਰਨਾਲਾ ਏਰੀਆ, ਉਮਰ ਇੱਕੀ ਅੱਠ ਉੱਨੀ ਸੌ ਤਰਾਨਵੇਂ, ਗੋਤ ਸਿੱਧੂ, ਜ਼ਮੀਨ ਦੇ ਸਾਢੇ ਤਿੰਨ ਕਿੱਲੇ ਨੇ ਜੀ। ਇੱਕ ਭਰਾ ਮੈਰਿਡ, ਸਰਕਾਰੀ ਨੌਕਰੀ ਕਰਦਾ ਹੈ। ਮੁੰਡਾ ਪ੍ਰੈਕਟਿਸ ਕਰਦਾ ਹੈ ਐਡਵੋਕੇਟ ਦੀ ਬਰਨਾਲੇ ਦੇ ਵਿੱਚ ਦੋ ਹਜ਼ਾਰ ਉੱਨੀ ਤੋਂ। ਰਿਸ਼ਤਾ ਚਾਹੀਦਾ ਜੀ, ਵਧੀਆ ਪਰਿਵਾਰ ਦੀ ਕੁੜੀ ਹੋਵੇ, ਪਰਿਵਾਰ ਦੀ ਕੋਈ ਮੰਗ ਨਹੀਂ ਹੈਗੀ। ਪਰਿਵਾਰ ਦਾ ਪੂਰਾ ਨੰਬਰ ਲਗਾਤਾਰ ਸਕਰੀਨ ਤੇ ਚੱਲ ਰਿਹਾ ਹੈ, ਤੁਸੀਂ ਇਸ ਰਿਸ਼ਤੇ ਨਾਲ ਮੈਚਿੰਗ ਕਰਕੇ ਪਰਿਵਾਰ ਦੇ ਨਾਲ ਸਿੱਧੀ ਫੋਨ ਤੇ ਗੱਲਬਾਤ ਕਰ ਸਕਦੇ ਹੋ। ਅਗਲਾ ਰਿਸ਼ਤਾ ਕਰ ਲਓ ਜੀ ਨੋਟ ਆਪਣਾ। ਰਵਿਦਾਸ ਪਰਿਵਾਰ ਦੇ ਵਿੱਚੋਂ ਕੁੜੀ ਦਾ ਰਿਸ਼ਤਾ, ਪਲੱਸ ਟੂ ਕੀਤੀ ਹੋਈ ਹੈ, ਕੱਦ ਪੰਜ ਫੁੱਟ ਛੇ ਇੰਚ, ਬਰਨਾਲਾ ਏਰੀਆ, ਉਮਰ ਤੇਈ ਸਾਲ। ਕੁੜੀ ਦੇ ਆਈਲੈਟਸ ਦੇ ਵਿੱਚੋਂ ਸਾਢੇ ਛੇ ਬੈਂਡ ਆਏ ਹੋਏ ਸੀ, ਜੋ ਕਿ ਐਕਸਪਾਇਰ ਹੋ ਗਏ ਹੁਣ। ਕੁੜੀ ਟੈਟੂ ਬਣਾਉਣ ਦਾ ਤੇ ਨੇਲ ਦਾ ਕੰਮ ਕਰਦੀ ਹੈ, ਬਰਨਾਲੇ ਦੇ ਵਿੱਚ ਸਲੂਨ ਦੇ ਵਿੱਚ ਕੁੜੀ ਕੰਮ ਕਰਦੀ ਹੈ। ਮੁੰਡਾ ਚਾਹੀਦਾ ਜੀ, ਮੁੰਡਾ ਆਸਟ੍ਰੇਲੀਆ ਜਾਂ ਨਿਊਜ਼ੀਲੈਂਡ ਤੋਂ ਹੋਵੇ, ਪਰਿਵਾਰ ਵਿਆਹ ਤੇ ਖਰਚਾ ਵਧੀਆ ਕਰ ਦੇਵੇਗਾ। ਪਰਿਵਾਰ ਦਾ ਅੱਠ ਅੰਕਾਂ ਦਾ ਨੰਬਰ ਲਗਾਤਾਰ ਸਕਰੀਨ ਤੇ ਚੱਲ ਰਿਹਾ ਹੈ ਜੀ। ਰਿਸ਼ਤੇ ਦੀ ਮੈਚਿੰਗ ਕਰਕੇ ਸਾਨੂੰ ਸਕਰੀਨਸ਼ਾਟ ਲੈ ਕੇ WhatsApp ਤੇ ਮੈਸੇਜ ਭੇਜੋ, ਅਸੀਂ ਪਰਿਵਾਰ ਦਾ ਪੂਰਾ ਨੰਬਰ ਦੇ ਦੇਵਾਂਗੇ। ਤੁਹਾਨੂੰ ਇਹ ਸਾਡਾ ਪ੍ਰੋਗਰਾਮ ਕਿਸ ਤਰ੍ਹਾਂ ਦਾ ਲੱਗਦਾ ਹੈ, ਇਹ ਵੀ ਤੁਸੀਂ ਕਮੈਂਟਾਂ ਦੇ ਵਿੱਚ ਆਪਣੇ ਸੁਝਾਅ ਜ਼ਰੂਰ ਦਿਓ ਜੀ। ਅਗਲੇ ਰਿਸ਼ਤੇ ਦੀ ਜਾਣਕਾਰੀ ਕਰ ਲਓ ਜੀ ਨੋਟ। ਰਵਿਦਾਸ ਪਰਿਵਾਰ ਦੇ ਵਿੱਚੋਂ ਕੁੜੀ ਦਾ ਰਿਸ਼ਤਾ, ਕੁੜੀ ਨੇ ਪਲੱਸ ਟੂ ਕੀਤੀ ਹੋਈ ਆ, ਈ ਟੀ ਟੀ ਕੀਤੀ ਹੋਈ ਆ, ਬੀ ਏ ਤੇ ਮਾਸਟਰ ਡਿਗਰੀ ਕੀਤੀ ਹੋਈ ਆ ਹਿੰਦੀ ਦੇ ਵਿੱਚ। ਰਵਿਦਾਸ ਪਰਿਵਾਰ ਦੇ ਵਿੱਚੋਂ ਕੁੜੀ ਹੈ ਜੀ। ਕੱਦ ਪੰਜ ਫੁੱਟ ਤਿੰਨ ਇੰਚ, ਨਾਭਾ ਏਰੀਆ, ਉਮਰ ਬਾਰਾਂ ਅੱਠ ਉੱਨੀ ਸੌ ਅਠਾਨਵੇਂ। ਲੜਕੀ ਦੇ ਪਿਤਾ ਸਰਕਾਰੀ ਨੌਕਰੀ ਕਰਦੇ ਨੇ। ਕੁੜੀ ਦੇ ਆਈਲੈਟਸ ਦੇ ਵਿੱਚੋਂ ਛੇ ਬੈਂਡ ਆਏ ਹੋਏ ਨੇ ਜੀ। ਮੁੰਡਾ ਚਾਹੀਦਾ, ਮੁੰਡਾ ਜੋ ਕੈਨੇਡਾ ਦੇ ਵਿੱਚ ਪੀਆਰ ਹੋਵੇ, ਇਸ ਤਰ੍ਹਾਂ ਦੇ ਰਿਸ਼ਤੇ ਦੀ ਲੋੜ ਹੈ ਜੀ। ਲੜਕੀ ਦਾ ਪਰਿਵਾਰ ਵਿਆਹ ਤੇ ਵਧੀਆ ਖਰਚਾ ਕਰ ਦੇਵੇਗਾ। ਪਰਿਵਾਰ ਦਾ ਅੱਠ ਅੰਕਾਂ ਦਾ ਨੰਬਰ ਲਗਾਤਾਰ ਸਕਰੀਨ ਤੇ ਚੱਲ ਰਿਹਾ ਹੈ ਜੀ। ਜੇਕਰ ਤੁਹਾਡੀ ਇਸ ਰਿਸ਼ਤੇ ਨਾਲ ਮੈਚਿੰਗ ਹੁੰਦੀ ਹੈ ਤਾਂ ਤੁਸੀਂ ਸਾਨੂੰ ਸਕਰੀਨਸ਼ਾਟ ਲੈ ਕੇ ਭੇਜੋ, ਅਸੀਂ ਪਰਿਵਾਰ ਦਾ ਪੂਰਾ ਨੰਬਰ ਦੇ ਦੇਵਾਂਗੇ। ਉਸ ਤੋਂ ਬਾਅਦ ਤੁਸੀਂ ਪਰਿਵਾਰ ਦੇ ਨਾਲ ਸਿੱਧੀ ਗੱਲਬਾਤ ਕਰ ਸਕਦੇ ਹੋ। ਹੁਣ ਤੁਸੀਂ ਆਪਣੇ ਲਈ ਰਿਸ਼ਤਾ ਚੁਣ ਸਕਦੇ ਹੋ ਬਿਨਾਂ ਕਿਸੇ ਵਿਚੋਲੇ ਤੋਂ, ਬਿਨਾਂ ਕਿਸੇ ਓਹਲੇ ਤੋਂ। ਆਪਣੀ ਪਸੰਦ ਦੱਸੋ ਜੀ, ਆਪਣੀ ਪ੍ਰੋਫਾਈਲ ਬਣਾ ਕੇ ਭੇਜੋ ਸਾਨੂੰ WhatsApp ਤੇ, ਅਸੀਂ ਤੁਹਾਡੇ ਰਿਸ਼ਤੇ ਦੀ ਐਡ ਪਾ ਦੇਵਾਂਗੇ। ਉਸ ਤੋਂ ਬਾਅਦ ਤੁਸੀਂ ਸਿੱਧਾ ਪਰਿਵਾਰ ਦੇ ਨਾਲ ਗੱਲਬਾਤ ਕਰਕੇ ਆਪਣੇ ਲਈ ਵਧੀਆ ਜੀਵਨ ਸਾਥੀ ਦੀ ਚੋਣ ਕਰ ਸਕਦੇ ਹੋ ਜੀ। ਅਗਲਾ ਰਿਸ਼ਤਾ ਕਰ ਲਓ ਨੋਟ। ਜੱਟ ਸਿੱਖ ਪਰਿਵਾਰ ਦੇ ਵਿੱਚੋਂ ਮੁੰਡੇ ਦਾ ਰਿਸ਼ਤਾ ਹੈ ਜੀ। ਪੜ੍ਹਾਈ ਪਲੱਸ ਟੂ ਤੇ ਡਿਪਲੋਮਾ ਕੀਤਾ ਹੋਇਆ, ਕੱਦ ਪੰਜ ਫੁੱਟ ਗਿਆਰਾਂ ਇੰਚ, ਏਰੀਆ ਰਾਏਕੋਟ ਲੁਧਿਆਣਾ, ਉਮਰ ਉੱਨੀ ਅੱਠ ਉੱਨੀ ਸੌ ਨੜਿਨਵੇਂ, ਜ਼ਮੀਨ ਦੇ ਮੁੰਡੇ ਕੋਲ ਤਿੰਨ ਕਿੱਲੇ ਦੇ ਨੇ ਜੀ।
ਮੁੰਡਾ ਕੈਨੇਡਾ ਸਰੀ ਸ਼ਹਿਰ ਦੇ ਵਿੱਚ ਇਸ ਟਾਈਮ ਵਰਕ ਪਰਮਿਟ ਤੇ ਹੈ। ਮੁੰਡਾ ਪੱਗ ਬੰਨ੍ਹਦਾ ਸੋਹਣਾ ਸਰਦਾਰ ਹੈ। ਰਿਸ਼ਤਾ ਚਾਹੀਦਾ ਜੀ, ਕੁੜੀ ਕੈਨੇਡਾ ਦੀ ਪੀਆਰ ਹੋਵੇ। ਪਰਿਵਾਰ ਦਾ ਪੂਰਾ ਨੰਬਰ ਲਗਾਤਾਰ ਸਕਰੀਨ ਤੇ ਚੱਲ ਰਿਹਾ ਹੈ ਜੀ। ਪਰਿਵਾਰ ਦੇ ਨਾਲ ਤੁਸੀਂ ਸਿੱਧੀ ਫੋਨ ਤੇ ਗੱਲਬਾਤ ਕਰਕੇ ਇਸ ਰਿਸ਼ਤੇ ਨੂੰ ਜੋੜ ਸਕਦੇ ਹੋ। ਅਗਲਾ ਰਿਸ਼ਤਾ ਗਰੀਬ ਪਰਿਵਾਰ ਦੇ ਵਿੱਚੋਂ ਕੁੜੀ ਦਾ ਰਿਸ਼ਤਾ ਹੈ ਜੀ। ਨਾਮ ਸ਼ਰਮਾ, ਕੁੜੀ ਨੇ ਪਲੱਸ ਟੂ ਕੀਤੀ ਹੋਈ ਆ, ਪੰਡਤ ਕਾਸਟ ਹੈ ਜੀ। ਕੱਦ ਪੰਜ ਫੁੱਟ ਤਿੰਨ ਇੰਚ, ਫਿਰੋਜ਼ਪੁਰ ਏਰੀਆ, ਉਮਰ ਦੋ ਹਜ਼ਾਰ ਅੱਠ, ਸ਼ਰਮਾ ਗੋਤ ਆ ਜੀ। ਕੁੜੀ ਘਰੇਲੂ ਕੰਮਕਾਰ ਕਰਦੀ ਹੈ, ਗਰੀਬ ਪਰਿਵਾਰ ਆ ਜੀ। ਪਰਿਵਾਰ ਦੇ ਵਿੱਚ ਕੁੜੀ ਦੇ ਮੰਮੀ ਤੇ ਛੋਟਾ ਭਰਾ ਹੈ, ਪਿਤਾ ਸਵਰਗਵਾਸ ਨੇਗੇ। ਤੇ ਰਿਸ਼ਤਾ ਚਾਹੀਦਾ ਜੀ, ਮੁੰਡਾ ਕੋਈ ਆਪਣਾ ਕੰਮਕਾਰ ਕਰਦਾ ਹੋਵੇ, ਜਨਰਲ ਕਾਸਟ ਵਾਲੇ ਵੀ ਸੰਪਰਕ ਕਰ ਸਕਦੇ ਨੇ। ਮੁੰਡੇ ਦੀ ਉਮਰ ਦਾ ਫਰਕ ਪੰਜ ਸਾਲ ਤੋਂ ਵੱਧ ਨਾ ਹੋਵੇ। ਕੁੜੀ ਦੀ ਉਮਰ ਘੱਟ ਹੈ ਤਾਂ ਵਿਆਹ ਲੇਟ ਕੀਤਾ ਜਾਵੇਗਾ। ਪਰਿਵਾਰ ਦਾ ਅੱਠ ਅੰਕਾਂ ਦਾ ਨੰਬਰ ਲਗਾਤਾਰ ਸਕਰੀਨ ਤੇ ਚੱਲ ਰਿਹਾ ਹੈ। ਰਿਸ਼ਤੇ ਦੀ ਮੈਚਿੰਗ ਕਰਕੇ ਸਾਨੂੰ ਸਕਰੀਨਸ਼ਾਟ ਸਾਡੇ ਚੱਲ ਰਹੇ WhatsApp number ਤੇ ਭੇਜੋ, ਅਸੀਂ ਪਰਿਵਾਰ ਦਾ ਪੂਰਾ ਨੰਬਰ ਦੇ ਦੇਵਾਂਗੇ। ਅਗਲਾ ਰਿਸ਼ਤਾ ਕਰ ਲਓ ਜੀ ਨੋਟ। ਜੱਟ ਸਿੱਖ ਪਰਿਵਾਰ ਦੇ ਵਿੱਚੋਂ ਮੁੰਡੇ ਦਾ ਰਿਸ਼ਤਾ, ਪੜ੍ਹਾਈ ਡਿਗਰੀ ਕੀਤੀ ਹੋਈ ਆ, ਕੱਦ ਪੰਜ ਫੁੱਟ ਸੱਤ ਇੰਚ, ਅਬੋਹਰ ਤੋਂ ਰਿਸ਼ਤਾ ਹੈ, ਉਮਰ ਉੱਨੀ ਸੌ ਬਾਨਵੇਂ, ਗੋਤ ਬਾਠ, ਜ਼ਮੀਨ ਦੇ ਢਾਈ ਕਿੱਲੇ ਆਉਂਦੇ ਨੇ, ਸਾਰੀ ਸ਼ਹਿਰੀ ਜ਼ਮੀਨ ਹੈ ਜੀ। ਪਿਤਾ ਸਵਰਗਵਾਸ, ਇੱਕ ਭਰਾ ਛੋਟਾ। ਮੁੰਡਾ ਕੈਨੇਡਾ ਐਡਮਿੰਟਨ ਦੇ ਵਿੱਚ ਇਸ ਟਾਈਮ ਵਰਕ ਪਰਮਿਟ ਤੇ ਹੈ ਜੀ, ਪੀਆਰ ਦੀ ਫਾਈਲ ਲੱਗੀ ਹੋਈ ਹੈ। ਰਿਸ਼ਤਾ ਚਾਹੀਦਾ, ਕੁੜੀ ਵਧੀਆ ਸੋਹਣੀ ਤੇ ਸਿਆਣੀ ਹੋਵੇ, ਪੀਆਰ ਹੋਵੇ ਜਾਂ ਵਰਕ ਪਰਮਿਟ ਤੇ ਹੋਵੇ, ਚਾਹੇ ਤਲਾਕਸ਼ੁਦਾ ਹੋਵੇ, ਕੁੜੀ ਪਰਿਵਾਰ ਰਿਸ਼ਤਾ ਲੈ ਲਵੇਗਾ। ਪਰਿਵਾਰ ਦਾ ਪੂਰਾ ਨੰਬਰ ਲਗਾਤਾਰ ਸਕਰੀਨ ਤੇ ਚੱਲ ਰਿਹਾ ਹੈ। ਆਪਣੇ ਰਿਸ਼ਤੇ ਦੀ ਮੈਚਿੰਗ ਕਰਕੇ ਤੁਸੀਂ ਪਰਿਵਾਰ ਦੇ ਨਾਲ ਫੋਨ ਰਾਹੀਂ ਸਿੱਧੀ ਗੱਲਬਾਤ ਕਰ ਸਕਦੇ ਹੋ। ਅਗਲਾ ਰਿਸ਼ਤਾ ਕਰ ਲਓ ਜੀ ਨੋਟ। ਜੱਟ ਸਿੱਖ ਪਰਿਵਾਰ ਦੇ ਵਿੱਚੋਂ ਕੁੜੀ ਦਾ ਰਿਸ਼ਤਾ ਹੈ ਜੀ। ਪੜ੍ਹਾਈ ਬੀ ਸੀ ਏ ਕੀਤੀ ਹੋਈ ਹੈ, ਕੱਦ ਪੰਜ ਫੁੱਟ ਚਾਰ ਇੰਚ, ਏਰੀਆ ਮੰਡੀ ਗੋਬਿੰਦਗੜ੍ਹ, ਉਮਰ ਬਾਰਾਂ ਇੱਕ ਉੱਨੀ ਸੌ ਚੁਰਾਨਵੇਂ, ਗੋਤ ਬਾਠ, ਕੁੜੀ ਪਤਲੀ ਤੇ ਸੋਹਣੀ ਹੈ। ਰਿਸ਼ਤਾ ਚਾਹੀਦਾ ਜੀ, ਮੁੰਡਾ ਆਸਟ੍ਰੇਲੀਆ ਜਾਂ ਨਿਊਜ਼ੀਲੈਂਡ ਜਾਂ ਯੂਕੇ ਤੋਂ, ਮੁੰਡਾ ਪੀਆਰ ਹੋਵੇ। ਮੁੰਡੇ ਕੋਲ ਜ਼ਮੀਨ ਚਾਹੇ ਘੱਟ ਹੋਵੇ ਪਰ ਮੁੰਡਾ ਐਨ ਆਰ ਆਈ ਤੇ ਪੀਆਰ ਹੋਵੇ। ਪਰਿਵਾਰ ਦਾ ਅੱਠ ਅੰਕਾਂ ਦਾ ਨੰਬਰ ਲਗਾਤਾਰ ਸਕਰੀਨ ਤੇ ਚੱਲ ਰਿਹਾ ਹੈ ਜੀ। ਆਪਣੀ ਰਿਸ਼ਤੇ ਦੀ ਮੈਚਿੰਗ ਕਰਕੇ ਤੁਸੀਂ ਸਾਨੂੰ WhatsApp ਤੇ ਸਕਰੀਨਸ਼ਾਟ ਭੇਜੋ। ਅਗਲਾ ਰਿਸ਼ਤਾ ਕਰ ਲਓ ਜੀ ਨੋਟ। ਜੱਟ ਸਿੱਖ ਪਰਿਵਾਰ ਦੇ ਵਿੱਚੋਂ ਅੰਮ੍ਰਿਤਧਾਰੀ ਮੁੰਡੇ ਦਾ ਰਿਸ਼ਤਾ ਹੈ ਜੀ। ਪੜ੍ਹਾਈ ਅੱਠਵੀਂ ਪਾਸ, ਕੱਦ ਛੇ ਫੁੱਟ, ਉਮਰ ਤਿੰਨ ਨੌ ਉੱਨੀ ਸੌ ਚੁਰਾਨਵੇਂ, ਕੋਟਕਪੂਰੇ ਤੋਂ ਮੁੰਡੇ ਦਾ ਰਿਸ਼ਤਾ, ਗੋਤ ਗਿੱਲ। ਮੁੰਡੇ ਕੋਲ ਦਸ ਸਾਲ ਦਾ ਕੈਨੇਡਾ ਦਾ ਵਿਜ਼ਟਰ ਵੀਜ਼ਾ ਹੈ ਜੀ। ਇੱਕ ਵਾਰ ਮੁੰਡਾ ਕੈਨੇਡਾ ਜਾ ਕੇ ਹੁਣ ਪੰਜਾਬ ਦੇ ਵਿੱਚ ਆਇਆ ਹੋਇਆ ਹੈ। ਮੁੰਡਾ ਜੌਬ ਕਰਦਾ ਤੇ ਨਾਲ ਆਪਣੀ ਬਿਲਡਿੰਗ ਦੀ ਵਰਕਸ਼ਾਪ ਹੈ। ਰਿਸ਼ਤਾ ਚਾਹੀਦਾ, ਕੁੜੀ ਕੋਈ ਅੰਮ੍ਰਿਤਧਾਰੀ ਹੋਵੇ, ਕਿਸੇ ਵੀ ਕੰਟਰੀ ਵਿੱਚ ਹੋਵੇ ਜਾਂ ਕੁੜੀ ਕੋਈ ਸਰਕਾਰੀ ਨੌਕਰੀ ਕਰਦਾ ਕਰਦੀ ਹੋਵੇ। ਇਸ ਤਰ੍ਹਾਂ ਦੇ ਰਿਸ਼ਤੇ ਦੀ ਲੋੜ ਹੈ ਜੀ ਪਰਿਵਾਰ ਨੂੰ। ਪਰਿਵਾਰ ਦਾ ਪੂਰਾ ਨੰਬਰ ਸਕਰੀਨ ਤੇ ਚੱਲ ਰਿਹਾ, ਤੁਸੀਂ ਪਰਿਵਾਰ ਦੇ ਨਾਲ ਫੋਨ ਤੇ ਸਿੱਧੀ ਗੱਲਬਾਤ ਕਰਕੇ ਇਸ ਰਿਸ਼ਤੇ ਨੂੰ ਜੋੜ ਸਕਦੇ ਹੋ। ਅਗਲਾ ਰਿਸ਼ਤਾ ਕਰ ਲਓ ਜੀ ਨੋਟ। ਰਵਿਦਾਸ ਪਰਿਵਾਰ ਦੇ ਵਿੱਚੋਂ ਕੁੜੀ ਦਾ ਰਿਸ਼ਤਾ, ਪੜ੍ਹਾਈ ਬੀਏ ਕੀਤੀ ਹੋਈ ਆ, ਕੱਦ ਪੰਜ ਫੁੱਟ ਤਿੰਨ ਇੰਚ, ਸ੍ਰੀ ਫਤਿਹਗੜ੍ਹ ਸਾਹਿਬ ਏਰੀਆ, ਉਮਰ ਉੱਨੀ ਸੌ ਤਰਾਨਵੇਂ, ਗੋਤ ਸ਼ਿਮਾਰ, ਇੱਕ ਭਰਾ ਕੈਨੇਡਾ ਦੇ ਵਿੱਚ ਹੈ ਜੀ। ਕੁੜੀ ਤਲਾਕਸ਼ੁਦਾ ਹੈ, ਵਿਆਹ ਤੇ ਡੇਢ ਮਹੀਨੇ ਬਾਅਦ ਕੁੜੀ ਦਾ ਤਲਾਕ ਹੋ ਗਿਆ ਸੀ, ਕੋਈ ਬੱਚਾ ਨਹੀਂ ਹੈਗਾ।
ਰਿਸ਼ਤਾ ਚਾਹੀਦਾ ਜੀ, ਮੁੰਡਾ ਯੂਰਪ ਕੰਟਰੀ ਦੇ ਵਿੱਚ ਹੋਵੇ, ਮੁੰਡੇ ਦੀ ਉਮਰ ਪੈਂਤੀ ਸਾਲ ਤੱਕ ਹੋਵੇ, ਕੋਈ ਜਾਤੀ ਬੰਧਨ ਨਹੀਂ ਹੈਗਾ ਜੀ। ਮੁੰਡਾ ਚਾਹੇ ਤਲਾਕਸ਼ੁਦਾ ਹੋਵੇ ਪਰ ਕੋਈ ਬੱਚਾ ਨਾ ਹੋਵੇ। ਪਰਿਵਾਰ ਦਾ ਅੱਠ ਅੰਕਾਂ ਦਾ ਨੰਬਰ ਲਗਾਤਾਰ ਦਿੱਤਾ ਹੈ, ਤਾਂ ਤੁਸੀਂ ਪਰਿਵਾਰ ਦੇ ਨਾਲ ਸਿੱਧੀ ਗੱਲਬਾਤ ਕਰ ਸਕਦੇ ਹੋ। ਅਗਲਾ ਰਿਸ਼ਤਾ ਕਰ ਲਓ ਜੀ ਨੋਟ। ਜੱਟ ਸਿੱਖ ਪਰਿਵਾਰ ਦੇ ਵਿੱਚੋਂ ਕੁੜੀ ਦਾ ਰਿਸ਼ਤਾ। ਕੁੜੀ ਦੀ ਮਾਸਟਰ ਡਿਗਰੀ ਕੀਤੀ ਹੋਈ ਹੈ, ਕੱਦ ਪੰਜ ਫੁੱਟ ਚਾਰ ਇੰਚ, ਉਮਰ ਪੰਦਰਾਂ ਦੋ ਉੱਨੀ ਸੌ ਬਾਨਵੇਂ, ਏਰੀਆ ਟਾਂਡਾ, ਗੋਤ ਸੰਧੂ। ਕੁੜੀ ਕੈਨੇਡਾ ਦੇ ਵਿੱਚ ਪੀਆਰ ਹੈ। ਕੁੜੀ ਦਾ ਰੰਗ ਥੋੜਾ ਜਿਹਾ ਪੱਕਾ ਹੈ। ਲੜਕੀ ਦੇ ਪਿਤਾ ਸਰਕਾਰੀ ਅਫਸਰ, ਨੇਵੀ ਦੇ ਵਿੱਚ ਸਰਕਾਰੀ ਅਫਸਰ ਨੇ। ਇੱਕ ਭੈਣ ਕੈਨੇਡਾ ਦੇ ਵਿੱਚ, ਇੱਕ ਭਰਾ ਉਹ ਵੀ ਕੈਨੇਡਾ ਦੇ ਵਿੱਚ ਹੈ ਤੇ ਕੁੜੀ ਦਾ ਰੰਗ ਥੋੜਾ ਜਿਹਾ ਪੱਕਾ ਹੈ, ਇਸ ਗੱਲ ਨੂੰ ਧਿਆਨ ਦੇ ਵਿੱਚ ਰੱਖਿਆ ਜਾਵੇ। ਮੁੰਡਾ ਚਾਹੀਦਾ ਜੀ, ਮੁੰਡਾ ਕੈਨੇਡਾ ਦਾ ਪੀਆਰ ਹੋਵੇ ਜਾਂ ਪਰਿਵਾਰ ਪੰਜਾਬ ਤੋਂ ਹੋਵੇ ਤਾਂ ਵਧੀਆ ਪਰਿਵਾਰ ਹੋਵੇ, ਜ਼ਮੀਨ ਦੇ ਤਿੰਨ ਚਾਰ ਕਿੱਲੇ ਤੋਂ ਉੱਪਰ ਮੁੰਡੇ ਨੂੰ ਜ਼ਮੀਨ ਆਉਂਦੀ ਹੋਵੇ। ਪਰਿਵਾਰ ਦਾ ਬਾਹਰ ਵਾਲਾ ਨੰਬਰ ਸਕਰੀਨ ਤੇ ਦਿੱਤਾ ਹੈ, ਪਰਿਵਾਰ ਨਾਲ ਤੁਸੀਂ WhatsApp ਤੇ ਮੈਸੇਜ ਕਰਕੇ ਇਸ ਰਿਸ਼ਤੇ ਦੀ ਸਿੱਧੀ ਗੱਲਬਾਤ ਕਰ ਸਕਦੇ ਹੋ। ਅਗਲਾ ਰਿਸ਼ਤਾ ਜੱਟ ਸਿੱਖ ਪਰਿਵਾਰ ਦੇ ਵਿੱਚੋਂ ਪਲੱਸ ਟੂ ਪਾਸ ਮੁੰਡੇ ਦਾ ਰਿਸ਼ਤਾ ਹੈ, ਕੱਦ ਪੰਜ ਫੁੱਟ ਅੱਠ ਇੰਚ, ਸਮਾਣਾ ਏਰੀਆ, ਉਮਰ ਇੱਕ ਅੱਠ ਉੱਨੀ ਸੌ ਸਤਾਨਵੇਂ, ਗੋਤ ਹਜਰਾ। ਜ਼ਮੀਨ ਦੇ ਸੱਤ ਕਿੱਲੇ ਯੂਪੀ ਦੇ ਵਿੱਚ ਨੇ, ਸਾਢੇ ਚਾਰ ਕਿੱਲੇ ਮੁੰਡੇ ਕੋਲੇ ਪੰਜਾਬ ਦੇ ਵਿੱਚ ਨੇ ਜੀ। ਮੁੰਡਾ ਪ੍ਰਾਈਵੇਟ ਜੌਬ ਕਰਦਾ, ਪੱਚੀ ਹਜ਼ਾਰ ਰੁਪਈਆ ਪ੍ਰਤੀ ਮਹੀਨਾ ਤਨਖਾਹ ਹੈ। ਰਿਸ਼ਤਾ ਚਾਹੀਦਾ ਜੀ, ਜੇ ਕਿਸੇ ਨੇ ਪਰਿਵਾਰ ਨੇ ਘਰ ਜਵਾਈ ਰੱਖਣਾ ਹੋਵੇ ਮੁੰਡੇ ਨੂੰ, ਚਾਹੇ ਕੁੜੀ ਤਲਾਕਸ਼ੁਦਾ ਹੋਵੇ ਪਰ ਕੋਈ ਬੱਚਾ ਨਾ ਹੋਵੇ ਤਾਂ ਮੁੰਡਾ ਘਰ ਜਵਾਈ ਰਹਿ ਲਵੇਗਾ। ਪਰਿਵਾਰ ਦਾ ਪੂਰਾ ਨੰਬਰ ਲਗਾਤਾਰ ਸਕਰੀਨ ਤੇ ਦਿੱਤਾ ਹੈ, ਤੁਸੀਂ ਪਰਿਵਾਰ ਦੇ ਨਾਲ ਫੋਨ ਰਾਹੀਂ ਸਿੱਧੀ ਗੱਲਬਾਤ ਕਰਕੇ ਇਸ ਰਿਸ਼ਤੇ ਨੂੰ ਜੋੜ ਸਕਦੇ ਹੋ। ਅਗਲਾ ਰਿਸ਼ਤਾ ਜੀ ਕਰ ਲਓ ਨੋਟ ਆਪਣਾ। ਜੱਟ ਸਿੱਖ ਪਰਿਵਾਰ ਦੇ ਵਿੱਚੋਂ ਕੁੜੀ ਦਾ ਰਿਸ਼ਤਾ, ਬੀਐਸਸੀ ਨਰਸਿੰਗ ਕੀਤੀ ਹੋਈ ਹੈ, ਕੱਦ ਪੰਜ ਫੁੱਟ ਚਾਰ ਇੰਚ, ਦੋ ਹਜ਼ਾਰ ਦੋ ਦਾ ਕੁੜੀ ਦਾ date of birth, area Hoshiarpur, ਗੋਤ ਬਾਜਵਾ। ਲੜਕੀ ਦੇ ਪਿਤਾ ਸਵਰਗਵਾਸ ਨੇ ਤੇ ਪਰਿਵਾਰ ਕੋਲੇ ਅੱਠ ਕਿੱਲੇ ਜ਼ਮੀਨ ਹੈ ਜੀ। ਇੱਕ ਭਰਾ ਕੈਨੇਡਾ ਸਰੀ ਸ਼ਹਿਰ ਦੇ ਵਿੱਚ ਰਹਿੰਦਾ ਹੈ। ਕੁੜੀ ਹੁਣ ਪੜ੍ਹਾਈ ਕਰ ਰਹੀ ਹੈ। ਰਿਸ਼ਤਾ ਚਾਹੀਦਾ ਜੀ, ਮੁੰਡਾ ਕੈਨੇਡਾ ਦਾ ਪੀਆਰ ਹੋਵੇ ਜਾਂ ਪੰਜਾਬ ਤੋਂ ਹੋਵੇ ਤਾਂ ਮੁੰਡੇ ਕੋਲ ਆਪਣਾ ਵਧੀਆ ਬਿਜ਼ਨਸ ਹੋਵੇ, ਪੰਜ ਸੱਤ ਕਿੱਲੇ ਜ਼ਮੀਨ ਦੇ ਹੋਣ। ਵਿਆਹ ਦਾ ਖਰਚਾ ਲੜਕੀ ਪਰਿਵਾਰ ਕਰੇਗਾ ਜੀ। ਮੁੰਡਾ ਨਸ਼ਾ ਰਹਿਤ ਹੋਵੇ। ਪਰਿਵਾਰ ਦਾ ਅੱਠ ਅੰਕਾਂ ਦਾ ਨੰਬਰ ਲਗਾਤਾਰ ਸਕਰੀਨ ਤੇ ਦਿੱਤਾ ਹੈ, ਤੁਸੀਂ ਪਰਿਵਾਰ ਦੇ ਨਾਲ ਸਿੱਧੀ ਫੋਨ ਤੇ ਗੱਲਬਾਤ ਕਰ ਸਕਦੇ ਹੋ। ਹਾਂਜੀ, ਇਹ ਸਨ ਅੱਜ ਦੇ ਆਪਣੇ ਖਾਸ ਰਿਸ਼ਤੇ। ਤੁਸੀਂ ਕਮੈਂਟ ਸਾਨੂੰ ਜ਼ਰੂਰ ਕਰਿਓ ਤੇ ਕਿਸ ਤਰ੍ਹਾਂ ਦੇ ਰਿਸ਼ਤੇ ਦੀ ਤੁਸੀਂ ਤਲਾਸ਼ ਵਿੱਚ ਹੋ, ਤਾਂ ਕਿ ਅਸੀਂ ਅਗਲੇ ਪ੍ਰੋਗਰਾਮ ਦੇ ਵਿੱਚ ਤੁਹਾਡੇ ਲਈ ਤੁਹਾਡੀ ਪਸੰਦ ਦਾ ਰਿਸ਼ਤਾ ਲੈ ਕੇ ਹਾਜ਼ਰ ਹੋ ਸਕੀਏ। ਤੇ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਆ ਕਰੋ ਜੀ, ਇਸ ਦੇ ਨਾਲ ਅਸੀਂ ਤੁਹਾਡੇ ਲਈ ਹੋਰ ਵੱਧ ਤੋਂ ਵੱਧ ਰਿਸ਼ਤੇ ਲੈ ਕੇ ਹਰ ਰੋਜ਼ ਹਾਜ਼ਰ ਹੁੰਦੇ ਰਹਾਂਗੇ। ਅਸੀਂ ਆਪਣੇ YouTube channel ਤੇ ਹਰ ਰੋਜ਼ ਇੱਕ ਵੀਡੀਓ ਪਾਉਂਦੇ ਹਾਂ ਜਿਸ ਦੇ ਵਿੱਚ ਪੰਦਰਾਂ ਵੀਹ ਰਿਸ਼ਤੇ ਦੱਸੇ ਜਾਂਦੇ ਨੇਗੇ। ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ ਤੇ ਲਾਈਕ ਕਮੈਂਟ ਕਰ ਦਿਓ ਜੀ। ਜੇਕਰ ਤੁਸੀਂ ਆਪਣੇ ਕੋਈ ਸੁਝਾਅ ਦੇਣਾ ਚਾਹੁੰਦੇ ਹੋ ਤਾਂ ਤੁਸੀਂ ਕਮੈਂਟਾਂ ਦੇ ਵਿੱਚ ਆਪਣੇ ਸੁਝਾਅ ਵੀ ਦੱਸ ਸਕਦੇ ਹੋ ਜੀ। ਧੰਨਵਾਦ ਜੀ।